ਡੈਡੀ ਦੀ ਯਾਦ ਆਉਂਦੀ ਐ? ਹੈਂ? ਚੁੱਪ ਕਰ। ਚੁੱਪ, ਚੁੱਪ, ਚੁੱਪ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਘੈਂਟ ਆਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਸੋ ਆਹ ਦੇਖੋ ਮੇਰੀ ਸ਼ਰਟ, ਹੁਣ ਮੈਂ ਖੇਡ ਕੇ ਆਇਆ ਸੀ, ਸ਼ਰਟ ਜਮਾਂ ਮੁੜਕੇ ਨਾਲ ਭਿੱਜੀ ਪਈ ਐ, ਇਹਨੂੰ ਭਾਵੇਂ ਨਿਚੋੜ ਲਓ। ਸੋ ਹੁਣ ਮੇਰਾ ਢਿੱਡ ਵੀ ਘਟਣ ਲੱਗ ਗਿਆ ਵਾ। ਢਿੱਡ ਪਹਿਲਾਂ ਸਾਰੇ ਕਹਿੰਦੇ ਸੀ ਢਿੱਡ ਟਾਈਟ ਆ ਤੇਰਾ, ਹਨਾ, ਵੱਡਾ ਵਾ ਢਿੱਡ, ਜਿੰਮ ਲੱਗ ਜਾ। ਬਟ ਅਸੀਂ ਰੋਜ਼ ਵਾਲੀਬਾਲ ਖੇਡਦੇ ਹਾਂ, ਸਵੇਰੇ 6:30 ਚੱਲ ਜਾਂਦੇ ਹਾਂ ਅਸੀਂ ਖੇਡਣ, ਤੇ ਘੰਟਾ ਡੇਢ ਘੰਟਾ ਪੂਰਾ ਵਰਕਆਊਟ ਲੱਗਦਾ, ਮਤਲਬ ਕੱਪੜੇ ਪੂਰੇ ਨਿਚੜਨ ਵਾਲੇ ਹੋ ਜਾਂਦੇ ਆ ਮੁੜਕੇ ਨਾਲ।
ਆਉਂਦਿਆਂ ਨੂੰ ਐਂ ਹੁੰਦਾ ਜਿਵੇਂ ਨਹਾ ਕੇ ਆਇਆ ਹੁੰਦਾ।
ਜਿਵੇਂ ਨਹਾ ਕੇ ਆਇਆ ਹੁੰਦਾ, ਇਦਾਂ ਦਾ ਮਤਲਬ ਹੋ ਜਾਂਦਾ ਪੂਰਾ। ਤੇ ਉਹਦੇ ਨਾਲ ਥੋੜਾ ਮਤਲਬ ਢਿੱਡ ਵੀ ਘਟ ਗਿਆ ਮੇਰਾ, ਮਤਲਬ ਅੱਧਾ ਘਟ ਗਿਆ, ਅੱਧਾ ਰਹਿ ਗਿਆ, ਹਨਾ। ਅੱਧੇ ਚੋਂ ਵੀ ਮਤਲਬ 30% ਕੁ ਰਹਿ ਗਿਆ ਹੋਰ ਘਟਾਉਣ ਵਾਲਾ। 30% ਘਟ ਗਿਆ ਤੇ ਮੇਰੇ ਜਮਾਂ ਸਹੀ ਆਇਆ ਕਰੂ ਕੱਪੜੇ। ਹੁਣ ਵੀ ਸਹੀ ਹੋਣ ਲੱਗ ਗਏ ਵੈਸੇ, ਟੀ-ਸ਼ਰਟਾਂ ਸਹੀ ਹੋਣ ਲੱਗ ਗਈਆਂ, ਜਿਹੜੀਆਂ ਟਾਈਟ ਸੀ ਢਿੱਡ ਤੋਂ, ਸਹੀ ਹੋਣ ਲੱਗ ਗਈਆਂ।
ਪਹਿਲਾਂ ਗੋਲ ਜਿਹਾ ਸੀ, ਹੁਣ
ਹਾਂ, ਹੁਣ ਫਲੈਟ ਹੋ ਗਿਆ।
ਹੁਣ ਲੰਮਾ ਹੋ ਗਿਆ।
ਤੇ ਮੌਸਮ ਕੱਲ੍ਹ ਸੀਗਾ ਮੀਂਹ ਵਾਲਾ, ਕੱਲ੍ਹ ਤਾਂ ਆਇਆ ਨਹੀਂ, ਅੱਜ ਵੀ ਮੌਸਮ ਹੈਗਾ, ਅੱਜ ਵੀ ਮੀਂਹ ਦਿਖਾਇਆ ਵਾ। ਤੇ ਇੱਥੇ ਤਾਂ ਸਾਡੇ ਆਉਂਦਾ ਨਹੀਂ, ਹੁਣ ਜਿੱਥੇ ਲੋੜ ਆ ਬਾਬਾ ਉੱਥੇ ਨਹੀਂ ਪਾ ਰਿਹਾ, ਜਿੱਥੇ ਨਹੀਂ ਲੋੜ, ਜਿੱਥੇ ਹਨਾ ਪੰਜਾਬ 'ਚ ਮਾੜੇ ਹਾਲਾਤ,
ਲੋੜ ਤਾਂ ਆਪਣੇ ਵੀ ਕੀ ਆ, ਪਰ ਉੱਥੇ ਵੀ
ਲੋੜ ਤਾਂ ਮਤਲਬ ਇੰਨਾ ਵਾ ਵੀ ਉੱਧਰ ਨਾ ਪਾਵੇ, ਇੱਧਰ ਪਾਈ ਜਾਵੇ ਨਾ, ਉਹ ਗੱਲ ਆ ਇੱਕ ਸੋਚਣ ਵਾਲੀ।
ਆਹ ਜਿੱਥੇ ਪਾਣੀ ਉੱਥੇ ਹੀ ਪੈਂਦਾ।
ਉੱਥੇ ਹੀ ਪਾਈ ਜਾਂਦਾ ਵਾ, ਉੱਥੇ ਹੀ ਕਰੋਪ ਹੋਇਆ ਹੈ, ਪਤਾ ਨਹੀਂ ਕੀ ਐ, ਏਡੀ ਰੱਬ ਦੀ ਮਰਜ਼ੀ ਹੈ।
ਉਹ ਕੀ ਪਤਾ ਆਪਾਂ ਨੂੰ।
ਉੱਥੇ ਹੀ ਕਰੋਪ ਹੋਇਆ ਹੈ।
ਸੋ ਅਸੀਂ ਤਰਪਾਲ ਤਾਂ ਪਾਤੀ ਸੀਗੀ ਕੱਲ੍ਹ, ਤੇ ਆਹ ਤਰਪਾਲ ਥੋੜੀ ਬਚ ਗਈ, ਮੈਂ ਵਾਧੂ ਹੀ ਲਿਆਂਦੀ ਸੀਗੀ। ਵਾਧੂ ਇਹ ਤਾਂ ਲਿਆਂਦੀ ਸੀਗੀ ਵੀ ਮੈਂ ਕਿਹਾ ਵੀ ਘਟੀ ਦਾ ਇਲਾਜ ਹੈ ਨਹੀਂਗਾ, ਵਧੀ ਦਾ ਇਲਾਜ ਹੈਗਾ। ਵਧੀ ਤਾਂ ਆਪਾਂ ਵੱਢ ਕੇ ਚਲੋ ਅੱਧੀ ਅੱਧੀ ਕਰ ਲਾਂਗੇ।
ਨਹੀਂ, ਨਾਪ ਕੇ ਲਗਾਏ ਸੀ ਨਾਲ।
ਨਾਪ ਕੇ ਲਗਾਏ ਸੀਗੇ, ਬਟ 6 ਪੁਆਇੰਟ ਕੁਛ ਸੀਗੀ ਨਾ, ਤੇ 6.5 6.5 ਪੂਰੀ ਲਿਆਂਦੀ, ਚੌੜਾਈ ਵੀ ਤੇ ਲੰਬਾਈ ਵੀ। ਤੇ ਮੈਂ ਕਿਹਾ ਵੀ ਚਲੋ ਵਧੀ ਦਾ ਇਲਾਜ ਤਾਂ ਹੈਗਾ ਹੈ।
ਲੱਗਦੀ ਤਾਂ ਵਾਹਵਾ।
ਲੈਣਗੇ ਤਾਂ ਠੀਕ ਆ, ਨਹੀਂ ਤਾਂ ਆਪਾਂ ਡਰਮ ਨੂੰ ਚਾਰੇ ਬੰਨੋਂ ਪਾ ਕੇ ਬੰਨ੍ਹ ਦਿਆ ਕਰਾਂਗੇ। ਪਰ ਡਰਮ ਆਪਾਂ ਅੰਦਰ ਹੀ ਰੱਖ ਦੇਣਾ, ਕਣਕ ਆਊਗੀ ਜਦੋਂ, ਹਨਾ।
ਨਵਾਂ ਲਿਆਵਾਂਗੇ ਡਰਮ।
ਡਰਮ ਨਵਾਂ ਲਿਆਣ ਕੇ ਉੱਥੇ ਅੰਦਰ ਹੀ, ਫਿਰ ਸੋ ਹਾਂ ਸਰ, ਸਾਰੇ ਇਹ ਵੀ ਕਹਿੰਦੇ ਸੀ, ਕਹਿੰਦੇ ਡਰਮ ਤੁਸੀਂ ਬਾਹਰ ਕਿਉਂ ਰੱਖਿਆ?
ਚੋਰਸ ਲੈ ਕੇ ਆਵਾਂਗੇ ਫਿਰ।
ਫਿਰ ਕਣਕ ਪਹਿਲਾਂ ਦੀ ਪਈ ਆ ਜੀ, ਹੁਣ ਮਤਲਬ ਅਸੀਂ ਦੁਬਾਰਾ ਤਾਂ ਕਣਕ ਇਹ 'ਚ ਪਾਈ ਨਹੀਂ, ਕਿਉਂਕਿ ਪਿਛਲੇ ਸਾਲ ਦੀ ਆ ਕਣਕ ਵੀ, ਤੇ ਸਾਨੂੰ ਲੋੜ ਪਈ ਨਹੀਂ ਸੀ। ਫਿਰ ਤਿੰਨ ਜਣੇ ਆ ਅਸੀਂ, ਕਿੰਨੀ ਕਣਕ ਲੱਗਦੀ ਆ?
ਜਦੋਂ ਆਪਾਂ ਇਹ ਚੋਂ ਕੱਢ ਕੇ ਲਾਈ ਆ ਤੇ ਉਦੋਂ ਆਹ ਸ਼ੈੱਡ ਨਹੀਂ ਬਣਿਆ ਸੀ।
ਹਾਂ। ਫਿਰ ਜਦੋਂ ਅਸੀਂ ਕੱਢ ਕੇ ਕਣਕ ਲਾਈ ਸੀਗੀ, ਉਦੋਂ ਸਾਡਾ ਸ਼ੈੱਡ ਨਹੀਂ ਬਣਿਆ ਸੀਗਾ। ਹੁਣ ਸ਼ੈੱਡ ਬਣਿਆ ਹੋਇਆ, ਹੁਣ ਇਹਦੇ 'ਚ ਕਣਕ ਆ, ਹੁਣ ਇਹ ਖਾਲੀ ਹੋਊਗਾ, ਚਲ ਇਹ ਖਾਲੀ ਹੋ ਜਾਊਗਾ। ਹੁਣ ਜਦੋਂ ਕਣਕ ਆਊਗੀ ਨਾ, ਉਦੋਂ ਅਸੀਂ ਨਵਾਂ ਡਰਮ ਲੈ ਕੇ ਆਵਾਂਗੇ, ਉਹਨੂੰ ਡਰਮ ਨੂੰ ਰੱਖਾਂਗੇ ਸ਼ੈੱਡ ਦੇ ਥੱਲੇ, ਤਾਂ ਕਰਕੇ ਫਿਰ
ਚੋਰਸ ਲਿਆਵਾਂਗੇ, ਥਾਂ ਵੀ ਥੋੜਾ ਰੋਕਦਾ, ਪਤਲਾ ਜਿਹਾ ਥਾਂ ਰੋਕਦਾ।
ਹਾਂ, ਸਾਈਡ ਜੇ
ਦੀਦੀ ਕੇ ਪਿਆ ਚੋਰਸ, ਇਦਾਂ ਦਾ ਲਿਆਵਾਂਗੇ ਆਪਾਂ।
ਤੇ ਤਾਂ ਕਰਕੇ ਫਿਰ ਉਹਨੂੰ ਫਿਰ ਅਸੀਂ ਸ਼ੈੱਡ ਦੇ ਥੱਲੇ ਰੱਖਾਂਗੇ ਨਾ, ਉਹ ਖਰਾਬ ਹੋਊਗਾ ਤੇ ਮਤਲਬ ਉਹਦੀ ਬੁਨਿਆਦ ਵੀ ਵੱਧ ਜੂਗੀ, ਹਨਾ। ਤੇ ਨਾਲੇ ਕਣਕ ਕੁਣਕ ਨਹੀਂ ਖਰਾਬ ਹੁੰਦੀ। ਇਹ 'ਚ ਹੁਣ ਕਣਕ ਵੀ ਲੱਗਦੀ ਰਹਿੰਦੀ ਆ।
ਹੁਣ ਖਾਲੀ ਹੋ ਜਾਊਗਾ।
ਇਹ 'ਚ ਹੁਣ ਕਣਕ ਵੀ ਲੱਗਦੀ ਰਹਿੰਦੀ ਆ ਕੁਛ, ਮਤਲਬ ਹਨਾ, ਗਿੱਲੀ ਵੀ ਹੋ ਜਾਂਦੀ ਕਣਕ ਵਿੱਚੋਂ।
ਗਿੱਲੀ ਦੇ ਵਿੱਚ ਪਾਣੀ
ਥੱਲੋਂ ਲੱਗ ਜਾਂਦੀ ਹੈ, ਗਿੱਲੀ ਵੀ ਹੋ ਜਾਂਦੀ ਹੈ ਕਣਕ। ਬਸ ਸ਼ੈੱਡ ਵਧੀਆ ਵੱਡਾ ਬਣਿਆ ਹੋਇਆ ਸਾਡਾ, ਸ਼ੈੱਡ ਦੇ ਥੱਲੇ ਅਸੀਂ ਰੱਖ ਸਕਦੇ ਹਾਂ ਕਣਕ ਨੂੰ, ਹਨਾ।
ਖਰਾਬ ਹੋਇਆ।
ਆਪਾਂ ਤਾਂ ਮੰਮੀ ਚਾਹਵੀਂ ਚੱਲ ਕਣਕ ਲੈ ਤਾਂ ਲਵਾਂਗੇ ਤੇ ਵਿਚਾਰੇ ਪੰਜਾਬ ਵਾਲੇ ਕਣਕ ਕਿੱਥੋਂ ਲੈਣਗੇ ਇੰਨੀ, ਹਨਾ? ਐਵੇਂ ਇਹ ਨਾ ਮੈਂ ਕਿਹਾ ਪੰਜਾਬ ਵਾਲੇ ਇੰਨੀ ਕਣਕ ਕਿੱਥੋਂ ਲੈਣਗੇ, ਜਿਨ੍ਹਾਂ ਦੇ ਮਤਲਬ ਡਰਮਾਂ ਦੇ ਡਰਮ ਹੀ ਉੱਤੇ ਸਾਰੇ ਪਾਣੀ ਖੜ ਗਿਆ। ਉਹ ਕਹਿੰਦੇ ਫੁੱਲ ਹੀ ਗਈ ਕਣਕ ਸਾਰੀ, ਅੱਧੇ ਅੱਧੇ ਡਰਮ ਤਾਂ ਹੀ ਪਾਣੀ ਚੜ੍ਹ ਗਿਆ ਮਤਲਬ ਉਹਦੇ।
ਹੁਣ ਬਾਹਰ ਕਣਕ ਪਈ ਹੋਵੇ, ਜਦੋਂ ਮੀਂਹ ਪਵੇ ਥੱਲੇ ਥੱਲੇ, ਪਤਾ ਕਿੰਨੀ ਗੰਦੀ ਕਣਕ ਹੋ
ਉਹਨਾਂ ਦੇ ਤਾਂ ਅੱਧੇ ਅੱਧੇ ਡਰਮ ਤੇ ਪਾਣੀ ਰਹਿ ਗਿਆ ਨਾ, ਉਹ ਤਾਂ ਕਰਕੇ ਉਹ ਫੁੱਲ ਗਈ ਕਣਕ ਸਾਰੀ।
ਫੁੱਲ ਗਈ, ਉਤਲੀ ਸਾਰੀ ਭੜਾਸ ਮਾਰ ਜੂਗੀ, ਮੁਸ਼ਕ ਮਾਰੂਗੀ, ਉਹੋ ਜਿਹੀ ਥੋੜਾ ਬਣਾਉਣਾ ਰਹਿੰਦੀ, ਖਰਾਬ ਹੀ।
ਚਲੋ ਕੋਈ ਨਾ, ਸਾਡੇ ਤੋਂ ਜਿੰਨਾ ਵੀ ਹੋਇਆ ਆਪਾਂ ਸੇਵਾ ਕਰਾਂਗੇ, ਆਪਾਂ ਦੇ ਕੇ ਆਵਾਂਗੇ, ਕਣਕ ਵੀ ਲੈ ਕੇ ਜਾਵਾਂਗੇ ਆਪਾਂ ਮੁੱਲ। ਆਪਾਂ ਕਿਹੜਾ ਆਪਦੀ ਠੇਕੇ ਤੇ ਪੈਲੀ, ਪਰ ਮੁੱਲ ਲੈ ਕੇ ਜਾਵਾਂਗੇ ਆਪਾਂ, ਕਣਕ ਦੇ ਕੇ ਆਵਾਂਗੇ।
ਕੋਈ ਨਹੀਂ, ਜਦੋਂ ਸੇਵਾ ਕਰਨੀ ਹੋਵੇ ਤਾਂ ਮੁੱਲ ਕਿਹੜਾ ਉੱਥੇ।
ਦੇਖਾਂਗੇ ਆਪਾਂ ਟਰਾਲੀ ਭਰ ਕੇ ਆ ਇਦਾਂ ਸੇਵਾ ਕਰਕੇ ਆਵਾਂਗੇ ਜਾ ਕੇ। ਪੱਕਾ ਹੀ ਰਿਹਾ ਇਹ ਤਾਂ, ਕਰਕੇ ਆਵਾਂਗੇ, ਜਾਵਾਂਗੇ।
ਮੁੱਲ ਵੀ ਲੱਭਦੀ ਆ, ਮੁੱਲ ਕਿਹੜਾ ਲੱਭਦੀ ਨੀ।
ਮੁੱਲ ਲੈ ਕੇ ਦੇ ਆਵਾਂਗੇ, ਜਿਵੇਂ ਟਰਾਲੀ ਭਰ ਕੇ ਲੈ ਲਈ, ਹੋਊਗੀ 30-35 ਹਜ਼ਾਰ ਦੀ ਕਿ ਨਹੀਂ?
ਹੋਰ।
ਜਾਂ 40-50 ਇੰਨੇ ਕੁ ਦੀ ਹੋਊਗੀ। ਦੱਸ ਤੇ ਕੀ ਹੋਇਆ? ਹੈਂ? ਮੈਂ ਤਾਂ ਨਹੀਂ ਕੁਛ ਕਿਹਾ ਤੈਨੂੰ। ਦੱਸ। ਦੱਸ ਦੇ। ਮੈਂ ਤਾਂ ਨਹੀਂ ਕੁਛ ਕਿਹਾ। ਦੱਸ ਦੇ। ਕੀ ਹੋਇਆ?
ਹੋਰ ਕੌਣ ਕਹਿੰਦਾ?
ਮੈਂ ਕਦੋਂ ਕਿਹਾ ਕੁਛ? ਮੈਂ ਕਦੋਂ ਕਿਹਾ ਤੈਨੂੰ ਕੁਛ? ਕਦੋਂ ਕਿਹਾ? ਦੱਸ। ਕੀ ਹੋਇਆ? ਕੀ ਹੋਇਆ? ਦੱਸ ਕੀ ਹੋਇਆ? ਦੱਸ, ਡੈਡੀ ਦੀ ਯਾਦ ਆਉਂਦੀ? ਡੈਡੀ ਦੀ ਯਾਦ ਆਉਂਦੀ ਹੈ? ਹੈਂ? ਚੁੱਪ ਕਰ। ਚੁੱਪ, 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 ਚੁੱਪ। ਚੁੱਪ, ਚੁੱਪ, ਚੁੱਪ। ਕੀ ਹੋਇਆ? ਦੱਸ ਤੇ ਦੇ। ਚੁੱਪ, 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 ਚੁੱਪ। ਚੁੱਪ, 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 ਚੁੱਪ। ਨਾ ਮੇਰੇ ਪਾਣੀ ਪਿਆ, ਪਾਣੀ ਪਿਆ। ਨਾ ਮੂੰਹ ਖੋਲ। ਨਾ ਮੇਰੇ, ਨਾ ਮੇਰੇ। ਮੂੰਹ ਖੋਲ। ਪਾਣੀ ਪਿਆ। ਮੈਂ ਮੂੰਹ ਐਂ ਹੀ ਪਾ ਦੇਣਾ ਉੱਤੇ। ਲੈ, ਲੈ ਪੀ, ਪੀ। ਮੂੰਹ ਹੀ ਸਾਡਾ ਸ਼ੇਰ ਬੱਗਾ, ਸ਼ੇਰ ਬੱਗਾ। ਇੱਕ ਦਿਨ ਪੋਚਾ ਲਾਉਣਾ ਪਿਆ ਤਾਂ ਰੋਈ ਜਾਂਦੀ ਏ। ਅੱਜ ਸਾਡੇ ਜੀ
ਅੱਗੇ ਤੈਨੂੰ ਕਦੀ ਲਾਇਆ ਸੀ? ਅੱਗੇ ਲਾਇਆ ਨਹੀਂ ਸੀ ਕਦੀ? ਅੱਗੇ ਲਾਉਂਦੇ ਹੀ ਸੀ।
ਲਾਉਂਦੇ ਮੈਂ ਕਦ ਕੇ।
ਫੇਰ ਪੋਚਾ ਲਾਉਣਾ ਪਿਆ ਫਿਰ ਰੋਣ।
ਅੱਜ ਸਾਡੇ ਜੀ ਅੱਜ ਸਾਡੀ ਜੀ ਕੰਮ ਵਾਲੀ ਨਹੀਂ ਆਈ ਤੇ
ਮੰਮੀ ਲੱਗੀ ਰੋਣ।
ਮੰਮੀ ਸਾਡੀ ਰੋਣ ਲੱਗੀ। ਮੰਮੀ ਜੀ ਤਾਂ ਰੋਣ ਲੱਗੀ, ਮੰਮੀ ਅੰਦਰ ਗਈ ਹੋਣੀ, ਅੰਦਰ ਫੋਟੋ ਦੇਖ ਕੇ ਰੋਣ ਲੱਗੀ, ਹੈਨਾ? ਹਾਂ ਨਹੀਂ ਨਾ? ਮੈਨੂੰ ਪਤਾ, ਮੈਨੂੰ ਪਤਾ, ਮੈਂ ਆਪਦੀ ਮਾਂ ਨੂੰ ਚੰਗੀ ਤਰ੍ਹਾਂ ਜਾਣਦਾ। ਮੈਂ ਕਿਹਾ ਮੈਂ ਤਾਂ ਕੁਛ ਕਿਹਾ ਹੀ ਨਹੀਂ, ਰੋਣ ਕਿਉਂ ਲੱਗ ਗਈ? ਸੋ ਮੈਂ ਕਹਿੰਦਾ ਸੀ ਬਾਬਾ ਆਪੇ ਪਾਣੀ ਛਿੜਕ ਦੂਗਾ, ਬਾਬੇ ਨੇ ਛਿੜਕਿਆ ਨਹੀਂ ਪਾਣੀ।
ਆਪ ਨੂੰ ਛਿੜਕਣਾ ਪੈਣਾ, ਬਾਬਾ ਕਿੱਥੇ ਆਖੇ ਲੱਗਦਾ।
ਅਸੀਂ ਇੱਥੇ ਪਾਣੀ ਛਿੜਕ ਕੇ
ਪਤਾ ਨਹੀਂ ਕਿਉਂ ਰੁੱਸਿਆ ਪਿਆ ਸਾਰਿਆਂ ਨਾਲ ਹੀ।
ਸਾਰਿਆਂ ਨਾਲ ਨਹੀਂ ਰੁੱਸਿਆ, ਕਈਆਂ ਦੇ, ਸਾਰਿਆਂ ਨਾਲ ਹੀ ਰੁੱਸਿਆ ਇੱਕ ਹਿਸਾਬ।
ਤਾਂ ਸਾਰਿਆਂ ਨਾਲ ਹੀ ਰੁੱਸਿਆ ਕਹਿੰਦਾ, ਕਈਆਂ ਨਾਲ ਨਹੀਂ ਰੁੱਸਿਆ।
ਕਿਸੇ ਦੀ ਗੱਲ।
ਆਪਦੀਆਂ ਮਰਜ਼ੀਆਂ ਕਰਦਾ।
ਸੋ ਹੁਣ ਨੇੜੇ ਆ।
ਹੁਣ ਪਹਿਲਾਂ ਅਸੀਂ ਛਿੜਕਾਂਗੇ ਪਾਣੀ ਤੇ ਫਿਰ ਅਸੀਂ ਉੱਤੇ ਮਿੱਟੀ ਫੇਰਾਂਗੇ। ਮਿੱਟੀ ਬਣੀ ਹੋਈ ਹੈ ਬਾਹਰ ਤੇ ਮਿੱਟੀ 2 ਦਿਨ ਰੁਕ ਕੇ ਫੇਰਾਂਗੇ। ਅੰਮੀ, ਤਰਪਾਲ ਇੱਥੇ ਉੱਤੇ ਹੀ ਆ ਨਾ?
ਇਹ ਮਿੱਟੀ ਨਹੀਂ ਪਾਈ ਉਹਨਾਂ ਨੇ।
ਥੋੜ੍ਹੀ ਹੈ ਮਿੱਟੀ ਹੈ ਨਾ ਇੱਧਰ।
ਹਾਏ, ਆਹ ਤਾਂ ਵਾਢਾ ਜਿਹਾ ਸੀ, ਊਂ ਹੀ ਰਹਿਣ ਤਾ ਉਹਨਾਂ ਨੇ। ਫਾਇਦਾ ਕੀ ਹੋਇਆ? ਮਿੱਟੀ ਵੀ ਥੋੜ੍ਹੀ ਪਈ ਆ। ਓਨੀ ਮਿੱਟੀ ਨਾਲ ਨਹੀਂ ਕੁਛ ਵੀ ਬਣਨਾ। ਉਹ ਵੇਖੀਂ ਕਤੀੜ ਪਿੱਛੇ ਕੀ ਕਰ ਗਿਆ। ਗਾੜੀ ਮੈਂ ਮੰਜਾ ਲਾਇਆ ਹੋਇਆ ਸੀਗਾ ਗੇਟ ਗਾੜੀ।
ਬਸ ਫਿਰ ਹੁਣ ਇੱਥੇ ਹੋਣਾ ਸੀ ਉਹਨੇ।
ਬਸ ਇੱਥੇ ਚੰਗਾ ਵਾਲੀ ਫਰੈਸ਼ ਹੋਣ ਲਈ ਥਾਂ ਵਾ।
ਪੂਲ ਬਣਿਆ।
ਆ ਵੇ, ਇੱਥੇ ਥੋੜ੍ਹੀ ਆ ਪਾਈ ਉਹਨਾਂ ਨੇ, ਆ ਵੇਖੀਂ ਇਸ ਥਾਂ ਤੇ।
ਇੱਥੇ ਪੈਪ ਨਹੀਂ ਸੀ ਸ਼ਾਇਦ।
ਆ ਇਹਦੇ ਉੱਤੇ ਪੈਪ ਹੀ ਆ ਇੱਥੇ, ਢੰਗ ਨਾਲ ਤਾਂ ਪਾ ਦਿੰਦੇ, ਢੰਗ ਨਾਲ ਤਾਂ ਪਾ ਦਿੰਦੇ ਜੇ ਪਾਉਣ ਹੀ ਲੱਗੇ ਤਾਂ।
ਇਹ ਸਾਡਾ ਪਿੰਡ ਆ, ਇਹ ਦੇਖ ਲਓ ਸਾਰਾ।
ਪਿੰਡ ਦੇਖੋ ਜੀ ਸਾਡਾ। ਤੇ ਲੋਕਾਂ ਦੇ ਕੋਠੀਆਂ ਬਣੀਆਂ ਹੋਈਆਂ।
ਜ਼ਿਆਦਾਤਰ ਕੋਠੀਆਂ ਪਈਆਂ ਹੋਈਆਂ, ਹੁਣੇ ਪਾਈਆਂ, ਥੋੜ੍ਹਾ ਟਾਈਮ ਹੀ ਹੋਇਆ।
ਅਸੀਂ ਪਿੰਡ ਦੇ ਬਾਹਰ ਬਾਹਰ ਆਂ ਤੇ
ਆਹ ਸਾਡੇ ਤਾਏ ਦੀ ਕੋਠੀ ਸਾਹਮਣੇ।
ਆਹ ਜਿਹੜੀ ਸਾਹਮਣੇ ਦਿਖਦੀ ਆ, ਇਹਦੇ ਤਾਏ ਕਾ ਘਰ ਆ, ਇਹਦੇ ਡੈਡੀ ਕੇ ਚਾਚੇ ਕਾ।
ਸੋ ਅਸੀਂ ਕਰਨ ਲੱਗੇ ਹੁਣ ਅਲਮਾਰੀ ਸੈੱਟ, ਜਿਹੜੀ ਆਹ ਕੱਪੜਿਆਂ ਵਾਲੀ ਅਲਮਾਰੀ ਆ। ਤੇ ਇਹਦੇ ਪਤਾ ਕੀ ਦਿੱਕਤ ਸੀ, ਇਹਦੇ ਨਾ ਮਤਲਬ ਕੰਧ 'ਚ ਦਰਾਰ ਆਈ ਹੋਈ ਹੈ ਨਾ ਪਿੱਛੇ, ਤੇ ਕੰਧ ਦੇ, ਹਾਂ, ਫਰਸ਼ ਨੀਵਾਂ ਹੋ ਗਿਆ ਇੱਥੋਂ ਥੱਲੋਂ, ਜਿਹੜਾ ਬੈੱਡ ਹੁੰਦਾ, ਜਿੱਦਾਂ ਕਹਿ ਦਿੰਦੇ ਆਪਾਂ ਬੈੱਡ, ਤੇ ਅਲਮਾਰੀ ਪਿੱਛੇ ਨੂੰ ਟੇਢੀ ਹੋਈ ਹੋਈ ਆ, ਹਨਾ। ਹੁਣ ਮੈਂ ਥੋੜ੍ਹੀ ਗਾਂਹ ਖਿੱਚੀ ਆ, ਵੈਸੇ ਤਾਂ ਅਲਮਾਰੀ ਪੂਰੀ ਪਿੱਛੇ ਨਾਲ ਲੱਗੀ ਹੋਈ ਸੀ। ਤੇ ਜਿਵੇਂ ਆਹ ਅਗਰ ਬਾਰੀ ਖੋਲ੍ਹਦੇ ਆ ਤਾਂ ਮਤਲਬ ਆਹ ਦੇਖੋ ਹੁਣ ਤੁਸੀਂ, ਪਿੱਛੇ ਨੂੰ ਟੇਢੀ ਆ, ਤੁਸੀਂ ਦੇਖੋ, ਦੂਰੋਂ ਕਰਕੇ ਦਿਖਾਉਣਾ ਮੈਂ, ਆਹ ਦੇਖੋ।
ਖੁੱਲ੍ਹੀ ਰਹਿੰਦੀ ਨਹੀਂ, ਖੋਲ੍ਹੋ ਨਾ ਬੰਦ ਹੋ ਜਾਂਦੀ।
ਹਾਂ, ਬੰਦ ਹੋ ਜਾਂਦੀ ਆ, ਖੁੱਲ੍ਹੀ ਰਹਿੰਦੀ ਨਹੀਂ ਗੀ। ਸੋ ਇਹਦਾ ਹੁਣ ਅਸੀਂ ਕੀ ਕਰਾਂਗੇ, ਅਸੀਂ ਸਾਰਾ ਇਹਦਾ ਸਮਾਨ ਕੱਢ ਕੇ ਐਸ ਅਲਮਾਰੀ ਨੂੰ ਐਸ ਜਿੱਥੇ ਮੰਜਾ ਪਿਆ ਵਾ, ਐਸ ਕੰਧ ਨਾਲ ਲਾਵਾਂਗੇ, ਕਿਉਂਕਿ ਉਹ ਕੰਧ ਫਿਰ ਥੋੜ੍ਹੀ ਬੈੱਡ ਵੀ ਬੈਠਾ ਉਹਦਾ, ਤਾਂ ਕਰਕੇ ਐਸ ਕੰਧ ਲਾਵਾਂਗੇ। ਮੰਜੇ ਵਗੈਰਾ ਆਪਾਂ ਅਲਮਾਰੀ ਵਾਲੀ ਥਾਂ ਤੇ ਰੱਖ ਦਿਆ ਕਰਾਂਗੇ। ਤੇ ਐਸ ਕੰਧ ਨਾਲ ਵੀ ਸਹੀ ਲੱਗੂਗੀ, ਉੱਦਾਂ ਤਾਂ ਨੀ ਲੱਗਦੀ ਮਾੜੀ, ਅੱਡ ਤਾਂ ਨੀ ਲੱਗਦੀ। ਹਾਂ, ਤੇ ਤਾਂ ਕਰਕੇ ਹੁਣ ਇਹਨੂੰ ਕਰਦੇ ਆਂ। ਦੇਖੋ, ਹਿਲਦੀ ਵੀ ਆ ਥੋੜ੍ਹੀ ਜਿਹੀ, ਆਹ ਦੇਖੋ, ਹਿਲਦੀ ਵੀ ਆ ਇਹ, ਥੋੜ੍ਹਾ ਉੱਚੇ ਨੀਵਾਂ ਥਾਂ ਕਰਕੇ ਹਿਲਦੀ ਆ। ਉੱਥੇ ਸਾਰਾ ਥਾਂ ਪੱਧਰ ਆ, ਉੱਥੇ ਵਧੀਆ ਲੱਗੂਗੀ। ਹੁਣ ਇਹਦਾ ਕੱਢਦੇ ਆਂ ਆਪਾਂ ਸਾਰਾ ਸਮਾਨ, ਸੂਟ ਵਗੈਰਾ, ਜਿਹੜੇ ਮੇਰੇ ਕੱਪੜੇ ਆ, ਸਾਰੇ ਕੱਢ ਕੇ ਉੱਤੋਂ ਉੱਤੋਂ, ਫਿਰ ਇਹਨੂੰ ਚੱਕ ਕੇ ਐਸ ਸਾਈਡ ਕਰਦੇ ਆਂ। ਨਾਲੇ ਇੱਕ ਸਰ ਕਹਿੰਦੀ ਸੀ ਵੀ ਸਮਾਨ ਵੀ ਸੈੱਟ ਕਰਨ ਵਾਲਾ ਇਸ ਅਲਮਾਰੀ ਦੇ, ਸੋ ਉਹ ਵੀ ਕਰਦੇ ਆਂ ਹੁਣ। ਹਾਂ ਵੀ।
ਉਵੇਂ ਤਾਂ ਹੋਣਾ ਨਹੀਂ ਗਾ।
ਉਵੇਂ ਹੋਣਾ ਨਹੀਂ।
ਹੋਊਗਾ ਤਾਂ ਹੋ ਹੀ ਜਾਊਗਾ।
ਐਸ ਬਹਾਨੇ ਨਾਲ ਹੋ ਜਾਊਗਾ ਕਿ ਨਹੀਂ? ਹਾਂ। ਸੋ ਆਹ ਕੱਢ ਲਿਆ ਸੀ ਸਾਰਾ ਸਮਾਨ ਅਲਮਾਰੀ ਚੋਂ।
ਹਾਏ, ਗੱਤਾ ਲਾਇਆ ਨਹੀਂ ਇਹਦੇ?
ਪਿੱਛੋਂ।
ਪਿੱਛੋਂ ਗੱਤਾ ਲਾਇਆ ਨਹੀਂ?
ਨਹੀਂ ਲਾਇਆ ਹੋਣਾ, ਪਰ ਛੋਟਾ ਕਰ ਲਈ ਜੇ ਹੋਈ ਲੋ।
ਆ ਵੇਖੀਂ। ਆ ਵੇਖ, ਲਾ ਲਾ ਸ਼ੀਟ।
ਸ਼ੀਟ ਜਿਹੜੀ ਬਾਅਦ ਲਾ ਮੈਂ। ਲੈ ਤੂੰ ਘੁਮਾ ਪਹਿਲਾਂ ਇਹਨੂੰ, ਫੇਰ ਹੀ ਲੜੂਗੀ। ਚੱਲ।
ਬਾਹੂਬਲੀ।
ਸੁੱਟ ਨਾ ਦਿਓ।
ਹੈਂ?
ਸਾਫ਼ ਕਰਨ ਵਾਲੀ ਨਾ। ਆਹ ਥੱਲੇ ਪਿਆ ਕੱਪੜਾ।
ਆਹ ਕਹਿੰਦੀ ਸੀ ਲਾਏ ਨਹੀਂ ਦੱਸਿਆ। ਛੱਡਾਂ। ਹੋਣੇ ਨਾ।
ਆਹ ਥੱਲੇ ਕੱਪੜਾ ਪਿਆ, ਮੈਂ ਸਾਫ਼ ਕਰ ਲਾਂ।
ਲੈ, ਖਿੱਚ, ਧੱਕਾ ਮਾਰ ਪਰਾਂ।
ਪਿੱਛੇ ਸਾਫ਼ ਕਰ ਲਓ ਮੈਂ ਕਿਹਾ।
ਕਿਹਨੂੰ ਕਰਨੀ ਆ?
ਸਾਫ਼ ਕਿਹਨਾਂ ਕਰਾਂ?
ਹਾਂ, ਥੱਲੇ ਪਿਆ ਕੱਪੜਾ।
ਤੇਰੇ ਨੂੰ।
ਸਾਫ਼ ਕਰੀਂ।
ਹਲਕਾ ਹੋ ਬਈ, ਐ ਨਹੀਂ ਕਰਨੀ ਚਾਹੀਦੀ ਆ। ਆਪਣੀ ਸ਼ੈ ਨਹੀਂ ਲਿਆਉਣੀ ਚਾਹੀਦੀ।
ਸੋ ਸਾਡੇ ਆਇਆ ਮੀਂਹ, ਥੋੜ੍ਹਾ ਜਿਹਾ ਹੀ ਆਇਆ ਵਾ, ਥੋੜ੍ਹਾ ਜਿਹਾ ਤਾਂ ਨਹੀਂ ਆਇਆ, ਵਾਹਵਾ।
ਥੋੜ੍ਹਾ ਜਿਹਾ ਨਾ ਆਇਆ।
ਵਾਹਵਾ ਆਇਆ।
ਬਾਜ਼ਾਰ ਗਿਆ ਹੋਇਆ ਸੀ, ਪਤਾ ਮੀਂਹ ਕਿੰਨਾ ਨੇਰ ਪਿਆ ਹੋਇਆ ਸੀ, ਐਂ ਜਾਂਦੀ ਸੀ ਬੱਸ ਉਧਰ ਦੀ, ਉਧਰ ਨੂੰ ਸੀ ਬੱਸ।
ਪੈਲੀਆਂ 'ਚ ਪਾਣੀ ਵੀ ਵਾਹਵਾ ਖੜ੍ਹਾ ਵਾ।
ਹਾਂ, ਤਾਂ ਫੇਰ।
ਆਇਆ ਨਾ ਸੀ।
ਤੈਨੂੰ ਉੱਥੇ ਕੀ ਪਤਾ ਲੱਗਣਾ, ਉੱਥੇ ਤਾਂ ਆਇਆ ਹੀ ਨਹੀਂ ਮੈਨੂੰ ਲੱਗਦਾ।
ਮੰਡੀ ਥੋੜ੍ਹਾ ਆਇਆ।
ਹਾਂ, ਤੈਨੂੰ ਪੁੱਛਦੀ ਸੀ ਨਾ, ਕਹਿੰਦਾ ਮਾੜਾ ਹੀ ਆਇਆ ਇੱਥੇ। ਪਤਾ ਜਦ ਤੂੰ ਗਿਆ, ਤੂੰ ਚਲੇ ਗਿਆ ਵਾ, ਤੇ ਉਹਦੇ ਇੱਕ ਤਾਂ ਮਾੜੀਆਂ ਜਿਹੀਆਂ ਆਈਆਂ ਨਾ, ਤੇ ਮੈਂ ਰੱਖ ਕੇ ਤੇ ਮੈਂ ਮੂੰਹ ਕਰਕੇ ਪਤਾ ਨਹੀਂ ਕੀ ਕਰਨ ਲੱਗ ਗਈ। ਤੇ ਉਹ ਆਪਣੇ ਸ਼ੈੱਡ ਤੇ ਕਣੀਆਂ ਜਿਹੀਆਂ ਪਈਆਂ, ਜ਼ੋਰ ਜ਼ੋਰ ਦੀ ਆਈ ਹੋਵੇ, ਦੋ ਮੰਜਾ ਜਾ ਕੇ ਉੱਥੇ ਲੱਗੀ। ਫੇਰ ਹਟ ਗਿਆ, ਫੇਰ ਆਇਆ, ਫੇਰ ਜ਼ੋਰ ਦੀ, ਫੇਰ ਇੰਨੀ ਜ਼ੋਰ ਦੀ ਆਇਆ ਨਾ।
ਸੋ ਛੱਤ ਉੱਤੇ ਦੇਖਦੇ ਆਂ ਕੀ ਮਾਹੌਲ ਆ। ਵੈਸੇ ਅੰਦਰੋਂ ਤਾਂ ਇੱਕ ਦੋ ਜਗ੍ਹਾ ਤੋਂ ਪਾਣੀ ਆਉਂਦਾ ਸੀਗਾ, ਉਹ ਫਿਰ ਗਾਡਰਾਂ ਦੇ ਕੋਲੋਂ ਜਿੱਥੋਂ ਮਿੱਟੀ ਮੁੱਟੀ ਚੱਕੀ ਗਈ, ਮਾੜੀ ਮੋਟੀ ਨਿਕਲ ਗਈ ਹੋਣੀ ਆ ਸ਼ਾਇਦ, ਤਾਂ ਕਰਕੇ ਮੀਂਹ ਆਉਂਦਾ, ਉੱਥੋਂ ਦੀ ਪਾਣੀ ਨਿਕਲਦਾ ਹੋਊਗਾ। ਸੋ ਇੱਧਰ ਤਾਂ ਸੁੱਕਿਆ ਪਿਆ ਸਾਰਾ, ਪੱਕ ਗਿਆ ਇੱਕ ਵਾਰ ਤਾਂ ਸਾਰਾ। ਪਾਣੀ ਮੈਂ ਵੀ ਛਿੜਕਤਾ ਸੀ, ਬਾਬੇ ਨੇ ਵੀ ਛਿੜਕਤਾ, ਤਾਂ ਕਰਕੇ ਗਾਡਰ ਥਾਣੀ ਨਿਕਲਦਾ ਮਾੜਾ ਮੋਟਾ ਪਾਣੀ। ਬਾਕੀ ਤਾਂ ਲਗਭਗ ਹੋ ਹੀ ਗਿਆ ਸਹੀ, ਮਾੜਾ ਮੋਟਾ ਸੈਟਿੰਗ ਕਰਨ ਵਾਲੀ ਆ ਤਾਂ ਉਹ ਕਰਾਂਗੇ। ਇੱਕ ਵਾਰ ਸਹੀ ਹੋ ਹੀ ਗਿਆ, ਇਹ ਮਿੱਟੀ ਲਾਉਣੀ ਆ ਉੱਪਰ। ਚਲੋ, ਬਾਬੇ ਨੂੰ ਜੋ ਮਨਜ਼ੂਰ। ਉੱਪਰ ਤਾਂ ਜੰਮ ਗਿਆ ਇੱਕ ਵਾਰੀ ਸਾਰਾ, ਹਨਾ? ਹਨਾ?
ਰੱਬ ਨੇ ਮੀਂਹ ਨੀ ਪਾਇਆ, ਅੱਜ ਪਾਣੀ ਪਾਤਾ, ਰੱਬ ਮੀਂਹ ਪਾਉਣ ਲੱਗ ਗਿਆ।
ਚਲੋ, ਹੁਣ ਪੀਂਦੇ ਹਾਂ ਜੀ ਅਸੀਂ ਚਾਹ। ਚਾਹ ਬਣੀ ਜਾਂਦੀ ਆ। ਹੁਣ ਬਣੀ ਜਾਂਦੀ ਜੀ ਆਪਣੀ ਸਬਜ਼ੀ। ਅੱਜ ਬਣਾਉਣ ਲੱਗੇ ਸ਼ਿਮਲਾ ਮਿਰਚ।
ਆਪਾਂ ਇੱਧਰ ਬੱਬੂ ਗੋਸ਼ਾਂ ਦੀ ਨਾ ਬਣਾਈਏ ਸਬਜ਼ੀ।
ਮਿੱਠੇ ਬਣਨਗੇ।
ਕਈ ਸੇਆਂ ਦੀ ਵੀ ਬਣਾ ਲੈਂਦੇ ਆ।
ਬਣਾ ਲੈਂਦੇ ਆ, ਮਿੱਠੇ ਮਿੱਠੇ ਬਣ।
ਤੇਰੇ ਥੋੜ੍ਹਾ ਪਸੰਦ ਆਉਣੀ ਆ।
ਹੂੰ।
ਤੇਰੇ ਨਹੀਂ ਪਸੰਦ ਆਉਣੀ। ਹੋਰ ਤਾਂ ਨਹੀਂ ਖਾਣਾ ਸੇਬ?
ਬਸ। ਮੀਂਹ ਜੀ ਹੁਣ ਰੁਕਿਆ ਥੋੜ੍ਹਾ ਜਿਹਾ।
ਮੀਂਹ ਰੁਕਦੇ
ਨਹੀਂ ਤਾਂ ਪੈ ਹੀ ਰਿਹਾ ਸੀ ਹਜੇ ਵੀ।
ਯਾਰ ਤੂੰ ਜਦੋਂ ਕਿ ਬਾਹਰ ਗਿਆ ਸੀ, ਉਹ ਫੇਰ ਆਉਣ ਲੱਗ ਗਿਆ ਸੀ।
ਹੂੰ, ਆਈ ਜਾਂਦਾ ਸੀ।
ਵਧੀਆ ਮਿਰਚਾਂ ਨਿਕਲੀਆਂ ਹਾਂ।
ਹਾਂ।
ਆਲੂ ਬਣੇ ਵੀ?
ਆਲੂ ਬਿਨਾਂ ਕੀ ਬਣੂ?
ਚਾਊਮੀਨ।
ਸੋ ਹੁਣ ਅਸੀਂ ਖਾ ਲਈ ਰੋਟੀ। ਰਾਤ ਦੇ ਵੱਜੇ 9 ਤੇ ਉੱਤੇ ਬੱਦਲ ਪੂਰਾ ਘੁਲਿਆ ਪਿਆ, ਮਤਲਬ ਮੀਂਹ ਆਉਣ ਦੇ ਪੂਰੇ ਪੂਰੇ ਆਸਾਰ ਲੱਗਦੇ ਆ। ਤੇ ਮਤਲਬ ਤਾਰਾ ਇੱਕ ਵੀ ਹੈ ਨਹੀਂ, ਜਮਾਂ ਕਾਲਾ ਹੋਇਆ ਪਿਆ ਜਮਾਂ। ਦੇਖੋ ਉੱਤੇ, ਦਿਖ ਕੀ ਰਿਹਾ ਹੋਣਾ, ਬਸ ਉੱਦਾਂ ਫੀਲ ਦੇਖ ਸਕਦੇ ਹੋ ਵੀ ਤਾਰਾ ਕੋਈ ਵੀ ਹੈ ਨਹੀਂ, ਕਾਲਾ ਕਾਲਾ ਹੋਇਆ ਪਿਆ। ਮੀਂਹ ਆਉਣ ਦੇ ਲੱਗਦਾ ਵੀ ਮੀਂਹ ਆਊਗਾ। ਤੇ ਹੁਣ ਆਪਾਂ ਕਰਦੇ ਹਾਂ ਵਲੌਗ the and. ਸੋ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗਿਆ ਹੋਵੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।